ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ Nawanshahr ਬੱਸ ਸਟੈਂਡ ਦੇ ਜੋ ਨਾਲ ਪੁਲਿਸ ਪੋਸਟ ਹੈ, ਬਿਲਕੁਲ ਉਸ ਦੇ ਨਜ਼ਦੀਕ ਖੜੇ ਹਾਂ ਔਰ ਇੱਥੇ ਟ੍ਰੈਫਿਕ ਇੰਚਾਰਜ ਸੁਭਾਸ਼ ਜੀ ਆਪਣੀ ਟੀਮ ਦੇ ਨਾਲ ਮੌਜੂਦ ਨੇ। ਜ਼ਿਆਦਾਤਰ ਇਹਨਾਂ ਦੀ ਟੀਮ ਇਸ ਨਾਕੇ ਤੇ ਹੀ ਮਿਲਦੀ ਹੈ ਔਰ ਇੱਥੇ ਹੁਣ ਜਿਹੜੇ Wrong side ਤੋਂ ਆ ਰਹੇ ਨੇ, ਅੱਜ ਉਹਨਾਂ ਨੂੰ ਜਿਹੜਾ ਇਹਨਾਂ ਵੱਲੋਂ ਕਾਉਂਸਲਿੰਗ ਵੀ ਕੀਤੀ ਜਾਵੇਗੀ ਤੇ ਨਾਲ ਦੀ ਨਾਲ ਚਲਾਨ ਵੀ ਕੱਟੇ ਜਾਣਗੇ। ਸਰ ਦੇ ਹੱਥ ਜਿਹੜਾ ਯੰਤਰ ਤੁਹਾਨੂੰ ਨਜ਼ਰ ਆ ਰਿਹਾ, ਉਸ ਦੇ ਨਾਲ ਈ ਚਲਾਨ ਕੀਤਾ ਜਾਂਦਾ ਹੈ, ਉਸੇ ਵੇਲੇ ਚਲਾਨ ਹੋ ਜਾਂਦਾ ਹੈ। ਬੰਦਾ ਫੱਲੇ ਫੋਨ ਤੇ ਗੱਲ ਕਰਾਉਣ ਦੀ ਕੋਸ਼ਿਸ਼ ਹੀ ਕਰਦਾ ਆ, ਮੜੀ ਮਾਰੀ ਜੀ ਦਰਖਾਸਤ ਸੁਣ ਲਓ ਜੀ, ਆ ਵੱਡੇ ਭਾਜੀ ਨਾਲ ਗੱਲ ਕਰ ਲਓ, ਉਸ ਤੋਂ ਪਹਿਲੇ ਨੰਬਰ ਭਰ ਕੇ ਠਾਹ ਦੇਣੀ ਜਿਹੜਾ ਚਲਾਨ ਕੱਟਿਆ ਜਾਂਦਾ। ਤਾਂ ਬਹੁਤ ਸਾਰੇ ਭਰਾ ਤੇ ਭੈਣ ਅਣਗਹਿਲੀ ਕਰਦੇ ਜਿਹੜੇ ਇਸ ਪਾਸਿਓਂ Wrong side ਦੇ ਵਿੱਚ ਮੋਟਰਸਾਈਕਲ ਜਾਂ ਕਈ ਵੇਲੇ ਗੱਡੀ ਪਾ ਲੈਂਦੇ ਆ ਕਿ ਯਾਰ ਇਸ ਦਾ ਨਾਲ ਹੀ ਨਾ ਮਾੜੇ ਦੋ ਕਦਮ ਹੀ ਆ, ਪਰ ਇਹੋ ਜਿਹੀ ਅਣਗਹਿਲੀ, ਇਹੋ ਜਿਹੀ ਗਲਤੀ ਨਾ ਕਰਿਆ ਕਰੋ, ਕਿਉਂਕਿ ਉਹ ਗਲਤੀ ਅਣਗਹਿਲੀ ਭਾਰੀ ਪੈਂਦੀ ਔਰ ਜਦੋਂ ਚਲਾਨ ਹੋ ਜਾਂਦਾ ਨਾ ਜੀ, ਫਿਰ ਉਹ ਸਟੈਂਪ ਠਾਹ ਕਰਕੇ ਲੱਗ ਜਾਂਦੀ ਹੈ। ਔਰ ਇੱਕ ਮੈਂ ਹੋਰ ਜਿਹੜੀ ਗੱਲ ਇੱਥੇ ਕਰਨੀ ਹੈ, ਜੋ ਮੈਂ ਪ੍ਰਸ਼ਾਸਨ ਦੇ ਧਿਆਨ 'ਚ ਵੀ ਲੈ ਕੇ ਆਉਂਗਾ, ਆਹ ਤੁਸੀਂ ਦੇਖੋ ਚਿੱਟੀ ਪੱਟੀ ਦੇ ਬਿਲਕੁਲ ਇੱਧਰਲੇ ਪਾਸੇ ਹੈ ਕੋਈ ਜਗ੍ਹਾ, ਬੜਾ ਦਿਖਾਈ, ਚਿੱਟੀ ਪੱਟੀ ਦੇ ਇੱਧਰਲੇ ਪਾਸੇ ਤੁਸੀਂ ਦੇਖੋ ਕੋਈ ਜਗ੍ਹਾ ਹੈਗੀ ਆ ਜੇ ਕਿਸੇ ਨੇ ਕੋਈ ਗੱਡੀ ਪਾਰਕਿੰਗ ਤੇ ਲਗਾਣੀ ਹੋਵੇ। ਚਿੱਟੀ ਪੱਟੀ ਤੋਂ ਤੁਸੀਂ ਨਾਲ ਦੇਖੋ, ਉਹ ਪਰੇ ਧਰਾਰੂ ਲੈ ਜਾਓ ਪਰੇ ਤੱਕ, ਕੈਮਰਾ ਜ਼ੂਮ ਇਨ ਕਰਕੇ ਦਿਖਾ ਦੇ, ਹੈ ਕੋਈ ਜਗ੍ਹਾ? ਤੁਹਾਨੂੰ ਕੋਈ ਜਗ੍ਹਾ ਨਜ਼ਰ ਆਉਂਦੀ ਹੋਵੇ ਤਾਂ। ਤਾਂ ਆਮ ਲੋਕ ਬਾਈ ਚਾਂਸ ਇੱਥੇ ਕਿਸੇ ਨੂੰ ਕੋਈ ਬੱਸ ਚੜ੍ਹਾਉਣ ਆਇਆ ਜਾਂ ਮੰਨ ਲਓ ਕੋਈ ਕਿਸੇ ਨੂੰ ਕੋਈ ਛੁੱਟੀ ਵੇਲੇ ਕਿਸੇ ਨੂੰ ਡਰੋਪ ਕਰਨਾ, ਜਿਵੇਂ ਹੁਣ ਵੀਰ ਆ, ਉਹ ਆਪਣੇ ਸਾਥੀ ਨੂੰ ਮੋਟਰਸਾਈਕਲ ਤੇ ਛੱਡਣ ਆਇਆ, ਮੋਟਰਸਾਈਕਲ ਜਾਂ ਗੱਡੀ ਇੱਕ ਸੈਕਿੰਡ ਲਈ ਖੜਾ ਕਿੱਥੇ ਕਰਨਾ? ਬਿਲਕੁਲ ਚਿੱਟੀ ਪੱਟੀ ਦੇ ਨਾਲ ਤਾਂ ਕੋਈ ਜਗ੍ਹਾ ਹੈ ਹੀ ਨਹੀਂ, ਫੁੱਟਪਾਥ ਤਾਂ ਕੋਈ ਹੈ ਹੀ ਨਹੀਂ, ਤੁਰਨ ਵਾਲੇ ਲਈ ਤਾਂ ਕੋਈ ਜਗ੍ਹਾ ਹੈ ਹੀ ਨਹੀਂ, ਤੁਰਨ ਵਾਲੇ ਵਿਚਾਰੇ ਸੜਕ ਦੇ ਵਿਚਕਾਰ ਤੁਰਦੇ ਆ, ਫਿਰ ਤਾਂ ਹੀ ਡਰ ਬਣਿਆ ਰਹਿੰਦਾ ਕਿ ਐਕਸੀਡੈਂਟ ਨਾ ਹੋ ਜਾਵੇ। ਪਰ ਇਹ ਖਤਰੇ ਦੀ ਘੰਟੀ ਆ, ਇਹਨੂੰ ਸਮਝਦਾ ਕੋਈ ਨਹੀਂ। ਇਹ ਵੀ ਸਵਾਲ ਜਿਹੜਾ ਆ ਅਸੀਂ ਟ੍ਰੈਫਿਕ ਇੰਚਾਰਜ ਸਾਹਿਬ ਤੋਂ ਲਵਾਂਗੇ, ਲੇਕਿਨ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਜਦੋਂ ਲੋਕ Wrong side ਤੋਂ ਆ ਰਹੇ ਆ ਤੇ ਸਾਹਮਣੇੋਂ ਚਲਾਨ ਦਾ ਜਿਹੜਾ ਟਾਕਰਾ ਹੋ ਜਾਂਦਾ।
ਨਾ ਕੋਈ ਲਾਇਸੈਂਸ ਹੈ ਔਰ Wrong side ਜਾਣਾ, ਇਧਰੋਂ ਲੰਘੀ ਦਾ। ਹਲੇ ਵੀ ਤੁਸੀਂ ਕੋਸ਼ਿਸ਼ ਨਹੀਂ ਕਰਦੇ ਵੀ ਮੈਂ ਸਿੱਧੇ ਪਾਸੇ, ਮਤਲਬ ਤੁਸੀਂ ਜਿੱਦ ਕਰ ਰਹੇ ਹੋ ਪੁੱਠੇ ਪਾਸੇ ਜਾਣਾ। ਇਧਰੋਂ ਲੋਕੀ ਤਾਂ ਆਉਂਦੇ ਕਿ ਜਾਂਦੇ ਤਾਂ ਦੱਸੋ ਪਹਿਲਾਂ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ Nawanshahr ਬੱਸ ਸਟੈਂਡ ਦੇ ਜੋ ਨਾਲ ਪੁਲਿਸ ਪੋਸਟ ਹੈ, ਬਿਲਕੁਲ ਉਸ ਦੇ ਨਜ਼ਦੀਕ ਖੜੇ ਹਾਂ ਔਰ ਇੱਥੇ ਟ੍ਰੈਫਿਕ ਇੰਚਾਰਜ ਸੁਭਾਸ਼ ਜੀ ਆਪਣੀ ਟੀਮ ਦੇ ਨਾਲ ਮੌਜੂਦ ਨੇ। ਜ਼ਿਆਦਾਤਰ ਇਹਨਾਂ ਦੀ ਟੀਮ ਇਸ ਨਾਕੇ ਤੇ ਹੀ ਮਿਲਦੀ ਹੈ। ਔਰ ਇੱਥੇ ਹੁਣ ਜਿਹੜੇ Wrong side ਤੋਂ ਆ ਰਹੇ ਨੇ, ਅੱਜ ਉਹਨਾਂ ਨੂੰ ਜਿਹੜਾ ਇਹਨਾਂ ਵੱਲੋਂ ਕਾਉਂਸਲਿੰਗ ਵੀ ਕੀਤੀ ਜਾਵੇਗੀ ਤੇ ਨਾਲ ਦੀ ਨਾਲ ਚਲਾਨ ਵੀ ਕੱਟੇ ਜਾਣਗੇ। ਸਰ ਦੇ ਹੱਥ ਜਿਹੜਾ ਯੰਤਰ ਤੁਹਾਨੂੰ ਨਜ਼ਰ ਆ ਰਿਹਾ, ਉਸ ਦੇ ਨਾਲ ਈ ਚਲਾਨ ਕੀਤਾ ਜਾਂਦਾ ਹੈ, ਉਸੇ ਵੇਲੇ ਚਲਾਨ ਹੋ ਜਾਂਦਾ ਹੈ। ਬੰਦਾ ਫੱਲੇ ਫੋਨ ਤੇ ਗੱਲ ਕਰਾਉਣ ਦੀ ਕੋਸ਼ਿਸ਼ ਹੀ ਕਰਦਾ ਆ, ਮੜੀ ਮਾਰੀ ਜੀ ਦਰਖਾਸਤ ਸੁਣ ਲਓ ਜੀ, ਆ ਵੱਡੇ ਭਾਜੀ ਨਾਲ ਗੱਲ ਕਰ ਲਓ, ਉਸ ਤੋਂ ਪਹਿਲੇ ਨੰਬਰ ਭਰ ਕੇ ਠਾਹ ਦੇਣੀ ਜਿਹੜਾ ਚਲਾਨ ਕੱਟਿਆ ਜਾਂਦਾ। ਤਾਂ ਬਹੁਤ ਸਾਰੇ ਭਰਾ ਤੇ ਭੈਣ ਅਣਗਹਿਲੀ ਕਰਦੇ ਜਿਹੜੇ ਇਸ ਪਾਸਿਓਂ Wrong side ਦੇ ਵਿੱਚ ਮੋਟਰਸਾਈਕਲ ਜਾਂ ਕਈ ਵੇਲੇ ਗੱਡੀ ਪਾ ਲੈਂਦੇ ਆ ਕਿ ਯਾਰ ਇਸ ਦਾ ਨਾਲ ਹੀ ਨਾ ਮਾੜੇ ਦੋ ਕਦਮ ਹੀ ਆ, ਪਰ ਇਹੋ ਜਿਹੀ ਅਣਗਹਿਲੀ, ਇਹੋ ਜਿਹੀ ਗਲਤੀ ਨਾ ਕਰਿਆ ਕਰੋ, ਕਿਉਂਕਿ ਉਹ ਗਲਤੀ ਅਣਗਹਿਲੀ ਭਾਰੀ ਪੈਂਦੀ ਔਰ ਜਦੋਂ ਚਲਾਨ ਹੋ ਜਾਂਦਾ ਨਾ ਜੀ, ਫਿਰ ਉਹ ਸਟੈਂਪ ਠਾਹ ਕਰਕੇ ਲੱਗ ਜਾਂਦੀ ਹੈ। ਔਰ ਇੱਕ ਮੈਂ ਹੋਰ ਜਿਹੜੀ ਗੱਲ ਇੱਥੇ ਕਰਨੀ ਹੈ, ਜੋ ਮੈਂ ਪ੍ਰਸ਼ਾਸਨ ਦੇ ਧਿਆਨ 'ਚ ਵੀ ਲੈ ਕੇ ਆਉਂਗਾ, ਆਹ ਤੁਸੀਂ ਦੇਖੋ ਚਿੱਟੀ ਪੱਟੀ ਦੇ ਬਿਲਕੁਲ ਇੱਧਰਲੇ ਪਾਸੇ ਹੈ ਕੋਈ ਜਗ੍ਹਾ, ਬੜਾ ਦਿਖਾਈ, ਚਿੱਟੀ ਪੱਟੀ ਦੇ ਇੱਧਰਲੇ ਪਾਸੇ ਤੁਸੀਂ ਦੇਖੋ ਕੋਈ ਜਗ੍ਹਾ ਹੈਗੀ ਆ ਜੇ ਕਿਸੇ ਨੇ ਕੋਈ ਗੱਡੀ ਪਾਰਕਿੰਗ ਤੇ ਲਗਾਣੀ ਹੋਵੇ। ਚਿੱਟੀ ਪੱਟੀ ਤੋਂ ਤੁਸੀਂ ਨਾਲ ਦੇਖੋ, ਉਹ ਪਰੇ ਧਰਾਰੂ ਲੈ ਜਾਓ ਪਰੇ ਤੱਕ, ਕੈਮਰਾ ਜ਼ੂਮ ਇਨ ਕਰਕੇ ਦਿਖਾ ਦੇ, ਹੈ ਕੋਈ ਜਗ੍ਹਾ? ਤੁਹਾਨੂੰ ਕੋਈ ਜਗ੍ਹਾ ਨਜ਼ਰ ਆਉਂਦੀ ਹੋਵੇ ਤਾਂ। ਤਾਂ ਆਮ ਲੋਕ ਬਾਈ ਚਾਂਸ ਇੱਥੇ ਕਿਸੇ ਨੂੰ ਕੋਈ ਬੱਸ ਚੜ੍ਹਾਉਣ ਆਇਆ ਜਾਂ ਮੰਨ ਲਓ ਕੋਈ ਕਿਸੇ ਨੂੰ ਕੋਈ ਛੁੱਟੀ ਵੇਲੇ ਕਿਸੇ ਨੂੰ ਡਰੋਪ ਕਰਨਾ, ਜਿਵੇਂ ਹੁਣ ਵੀਰ ਆ, ਉਹ ਆਪਣੇ ਸਾਥੀ ਨੂੰ ਮੋਟਰਸਾਈਕਲ ਤੇ ਛੱਡਣ ਆਇਆ, ਮੋਟਰਸਾਈਕਲ ਜਾਂ ਗੱਡੀ ਇੱਕ ਸੈਕਿੰਡ ਲਈ ਖੜਾ ਕਿੱਥੇ ਕਰਨਾ? ਬਿਲਕੁਲ ਚਿੱਟੀ ਪੱਟੀ ਦੇ ਨਾਲ ਤਾਂ ਕੋਈ ਜਗ੍ਹਾ ਹੈ ਹੀ ਨਹੀਂ, ਫੁੱਟਪਾਥ ਤਾਂ ਕੋਈ ਹੈ ਹੀ ਨਹੀਂ, ਤੁਰਨ ਵਾਲੇ ਲਈ ਤਾਂ ਕੋਈ ਜਗ੍ਹਾ ਹੈ ਹੀ ਨਹੀਂ, ਤੁਰਨ ਵਾਲੇ ਵਿਚਾਰੇ ਸੜਕ ਦੇ ਵਿਚਕਾਰ ਤੁਰਦੇ ਆ, ਫਿਰ ਤਾਂ ਹੀ ਡਰ ਬਣਿਆ ਰਹਿੰਦਾ ਕਿ ਐਕਸੀਡੈਂਟ ਨਾ ਹੋ ਜਾਵੇ। ਪਰ ਇਹ ਖਤਰੇ ਦੀ ਘੰਟੀ ਆ, ਇਹਨੂੰ ਸਮਝਦਾ ਕੋਈ ਨਹੀਂ। ਇਹ ਵੀ ਸਵਾਲ ਜਿਹੜਾ ਆ ਅਸੀਂ ਟ੍ਰੈਫਿਕ ਇੰਚਾਰਜ ਸਾਹਿਬ ਤੋਂ ਲਵਾਂਗੇ, ਲੇਕਿਨ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਜਦੋਂ ਲੋਕ Wrong side ਤੋਂ ਆ ਰਹੇ ਆ ਤੇ ਸਾਹਮਣੇੋਂ ਚਲਾਨ ਦਾ ਜਿਹੜਾ ਟਾਕਰਾ ਹੋ ਜਾਂਦਾ।
ਨਾ ਕੋਈ ਲਾਇਸੈਂਸ ਹੈ ਔਰ Wrong side ਜਾਣਾ, ਇਧਰੋਂ ਲੰਘੀ ਦਾ। ਹਲੇ ਵੀ ਤੁਸੀਂ ਕੋਸ਼ਿਸ਼ ਨਹੀਂ ਕਰਦੇ ਵੀ ਸਿੱਧੇ ਪਾਸੇ, ਮਤਲਬ ਤੁਸੀਂ ਜਿੱਦ ਕਰ ਰਹੇ ਹੋ ਪੁੱਠੇ ਪਾਸੇ ਜਾਣਾ। ਇਧਰੋਂ ਲੋਕੀ ਤਾਂ ਆਉਂਦੇ ਕਿ ਜਾਂਦੇ ਤਾਂ ਦੱਸੋ ਪਹਿਲਾਂ। ਨਾ ਕੋਈ ਲਾਇਸੈਂਸ ਔਰ Wrong side ਜਾਣਾ।